ਮਹਾਰਾਜ ਜੀ ਦੇ ਚਾਚਾ ਜੀ ਦੀ ਸਾਖੀ। ਇੱਕ ਵਾਰ ਜਦੋਂ ਮਹਾਰਾਜ ਜੀ ਦੇ ਚਾਚਾ ਜੀ ਸਖਤ ਬਿਮਾਰ ਹੋ ਗਏ ਤਾਂ ਡਾਕਟਰਾਂ ਨੇ ਕਿਹਾ ਬਈ ਇਸ ਦਾ ਆਪਰੇਸ਼ਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਚਾਚਾ ਜੀ ਦੇ ਪੇਟ ਵਿੱਚ ਇੱਕ ਫੋੜਾ ਰਸੌਲੀ ਹੋ ਗਈ ਸੀ, ਜੋ ਕਿ ਚਾਚਾ ਜੀ ਨੂੰ ਬਹੁਤ ਤੰਗ ਕਰਦੀ ਸੀ, ਬਹੁਤ ਤਕਲੀਫ ਰਹਿੰਦੀ ਸੀ। ਮਾਲਕ ਦੀ ਮੌਜ ਹੋਈ, ਉਹਨਾਂ ਦਿਨਾਂ ਵਿੱਚ ਮਾਲਕ ਬਾਹਰ ਗਏ ਹੋਏ ਸਨ। ਫਿਰ ਚਾਚਾ ਜੀ ਦੇ ਲੜਕੇ ਸਰਦਾਰ ਸੁਰਜੀਤ ਸਿੰਘ ਨੇ ਡਾਕਟਰ ਜੀ ਕੋਲ ਤਰੀਕ ਲੈ ਲਈ। ਜਿਸ ਦਿਨ ਪਿਆਰੇ ਪ੍ਰੀਤਮ ਨੇ ਵਾਪਸ ਆ ਜਾਣਾ ਸੀ, ਉਹ ਦਿਨ ਵੀ ਆ ਗਿਆ। ਸੋ ਪਿਆਰਾ ਪ੍ਰੀਤਮ ਵੀ ਆ ਗਿਆ ਤਾਂ ਸਰਜੀਤ ਨੇ ਕੁੱਲ ਮਾਲਕ ਅੱਗੇ ਬੇਨਤੀ ਕੀਤੀ ਕਿ ਹਜ਼ੂਰ, ਡਾਕਟਰ ਜੀ ਆ ਗਏ ਹਨ ਤੇ ਬਾਪੂ ਜੀ ਦਾ ਆਪਰੇਸ਼ਨ ਹੋਣ ਲੱਗਿਆ ਹੈ, ਸੋ ਤੁਸੀਂ ਚੱਲੋ ਮੇਰੇ ਕੋਲ, ਇਹ ਨਹੀਂ ਦੇਖ ਹੋਣਾ। ਤਾਂ ਮਹਾਰਾਜ ਜੀ ਨੇ ਫਰਮਾਇਆ ਕਿ ਕੋਈ ਗੱਲ ਨਹੀਂ, ਤੁਸੀਂ ਜਾਂਦੇ ਰਹੋ। ਹਜ਼ੂਰ ਦਾ ਹੁਕਮ ਮੰਨ ਕੇ ਸਰਜੀਤ ਬਾਪੂ ਜੀ ਦੇ ਕਮਰੇ ਵਿੱਚ ਆ ਗਿਆ ਤਾਂ ਡਾਕਟਰ ਆਪੋ ਆਪਣੇ ਹਥਿਆਰ ਲੈ ਕੇ ਚਾਚਾ ਜੀ ਦੇ ਕਮਰੇ ਵਿੱਚ ਆ ਗਏ, ਕਿਉਂਕਿ ਚਾਚਾ ਜੀ ਦਾ ਕਮਰਾ ਵੀ ਹਜ਼ੂਰ ਦੀ ਕੋਠੀ ਵਿੱਚ ਸੀ ਅਤੇ ਉੱਧਰ ਪ੍ਰੀਤਮ ਪਿਆਰਾ ਚਾਚਾ ਜੀ ਦੇ ਕਮਰੇ ਦੇ ਸਾਹਮਣੇ ਖੜ੍ਹਾ ਹੋ ਗਿਆ ਅਤੇ ਇੱਕ ਟੱਕ ਚਾਚਾ ਜੀ ਦੇ ਵੱਲ ਦੇਖਣ ਲੱਗ ਪਏ। ਤਕਰੀਬਨ 2 ਮਿੰਟ ਹੋਏ ਹੋਣਗੇ ਤਾਂ ਚਾਚਾ ਜੀ ਨੇ ਡਾਕਟਰਾਂ ਨੂੰ ਕਿਹਾ ਬਈ ਮੈਨੂੰ ਲੈਟਰਿੰਗ ਦੀ ਹਾਜਤ ਹੋਈ ਹੈ, ਅਗਰ ਤੁਸੀਂ ਆਗਿਆ ਦੇਵੋ ਤਾਂ ਮੈਂ ਲੈਟਰਿੰਗ ਜਾ ਆਵਾਂ। ਤਾਂ ਡਾਕਟਰਾਂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਲੈਟਰਿੰਗ ਜਾ ਆਓ। ਪਰ ਚਾਚਾ ਜੀ ਦੇ ਮਨ ਅੰਦਰ ਇਹ ਸੀ ਕਿ ਮਹਾਰਾਜ ਜੀ ਬਾਹਰ ਆਏ ਹਨ, ਮੈਨੂੰ ਵੀ ਦਰਸ਼ਨ ਦੇ ਦੇਣਗੇ, ਪਰ ਪਤਾ ਨਹੀਂ ਹੁਣ ਆਪਰੇਸ਼ਨ ਬਾਅਦ ਕੀ ਹੋਵੇਗਾ। ਚਾਚਾ ਇਹੀ ਗੱਲਾਂ ਮਨ ਵਿੱਚ ਸੋਚਦਾ ਸੋਚਦਾ ਬਾਹਰ ਆ ਗਿਆ ਤੇ ਚਾਚੇ ਨੂੰ ਸਹਾਰਾ ਦੇ ਸਰਜੀਤ ਸਿੰਘ ਲਈ ਜਾ ਰਿਹਾ ਸੀ। ਤਾਂ ਸਰਜੀਤ ਸਿੰਘ ਦੀ ਨਜ਼ਰ ਸਾਹਮਣੇ ਖੜ੍ਹੇ ਹਜ਼ੂਰ ਸਾਹਿਬ ਉੱਪਰ ਪਈ ਤਾਂ ਕਿਹਾ, ਬਾਬੂ ਜੀ, ਮਹਾਰਾਜ ਜੀ ਤਾਂ ਸਾਹਮਣੇ ਹੀ ਖੜ੍ਹੇ ਹਨ। ਤਾਂ ਚਾਚਾ ਜੀ ਨੇ ਕਿਹਾ, ਉਹ ਮਹਾਰਾਜ ਜੀ, ਤੁਸੀਂ ਖਬਰ ਲੈਣ ਤਾਂ ਆ ਹੀ ਗਏ, ਕੋਈ ਨਹੀਂ, ਮੈਂ ਹੁਣੇ ਲੈਟਰਿੰਗ ਜਾ ਕੇ ਆਇਆ। ਤਾਂ ਚਾਚਾ ਜੀ ਨੇ ਜਾ ਕੇ ਲੈਟਰਿੰਗ ਕੀਤੀ। ਮਾਲਕ ਦੀ ਕੀ ਮੌਜ ਹੋਈ ਕਿ ਉਹ ਫੋੜਾ ਜਿਹੜਾ ਕਿ ਚਾਚੇ ਨੂੰ ਦਿਨ ਰਾਤ ਟਿਕਣ ਨਹੀਂ ਦਿੰਦਾ ਸੀ, ਉਹ ਸਾਰਾ ਹੀ ਫੋੜਾ ਫਿਸ ਕੇ ਜੋ ਵੀ ਗੰਦਗੀ ਸੀ ਉਹ ਲੈਟਰਿੰਗ ਰਾਹੀਂ ਬਾਹਰ ਆ ਗਈ ਤੇ ਚਾਚਾ ਜੀ ਤਕਰੀਬਨ 10 ਮਿੰਟ ਬਾਅਦ ਬਾਹਰ ਆਏ। ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵੀ ਦਰਦ ਨਹੀਂ ਸੀ। ਜਦੋਂ ਡਾਕਟਰਾਂ ਨੇ ਚਾਚਾ ਜੀ ਨੂੰ ਮੰਜੇ ਉੱਪਰ ਪਾਇਆ ਤਾਂ ਉਹ ਫੋੜਾ ਦੇਖਿਆ ਤਾਂ ਸਾਰੇ ਹੈਰਾਨ ਰਹਿ ਗਏ।
ਕਿਉਂਕਿ ਉਹ ਫੋੜੇ ਦੀ ਜਗ੍ਹਾ ਬਿਲਕੁਲ ਸਾਫ਼ ਸੀ, ਕਿਸੇ ਤਰ੍ਹਾਂ ਦਾ ਕੋਈ ਜ਼ਖਮ ਨਹੀਂ ਸੀ। ਤਾਂ ਡਾਕਟਰਾਂ ਨੇ ਕਿਹਾ, ਦੱਸੋ ਫੋੜਾ ਕਿੱਥੇ ਸੀ? ਤਾਂ ਬਾਬੇ ਨੇ ਦੱਸਿਆ ਕਿ ਜਦੋਂ ਮਹਾਰਾਜ ਜੀ ਨੇ ਮੇਰੇ ਉੱਪਰ ਦ੍ਰਿਸ਼ਟੀ ਪਾਈ ਤਾਂ ਉਸ ਤੋਂ ਬਾਅਦ ਫੋੜੇ ਦਾ ਦਰਦ ਵੀ ਜਾਂਦਾ ਰਿਹਾ। ਤਾਂ ਸਾਰੇ ਡਾਕਟਰ ਆਪਣੇ ਆਪਣੇ ਹਥਿਆਰ ਲੈ ਕੇ ਵਾਪਸ ਆ ਗਏ ਅਤੇ ਉੱਧਰ ਸਰਜੀਤ ਸਿੰਘ ਨੇ ਹਜ਼ੂਰ ਨੂੰ ਬੇਨਤੀ ਕੀਤੀ ਕਿ ਐ ਸੱਚੇ ਪਾਤਸ਼ਾਹ, ਬਾਬੂ ਜੀ ਦਾ ਫੋੜਾ ਲੈਟਰਿੰਗ ਰਾਹੀਂ ਫਿਸ ਕੇ ਬਾਹਰ ਨਿਕਲ ਗਿਆ ਹੈ ਅਤੇ ਡਾਕਟਰਾਂ ਨੇ ਕਿਹਾ ਹੈ ਤੈਨੂੰ ਕੋਈ ਬਿਮਾਰੀ ਨਹੀਂ। ਤਾਂ ਕੁੱਲ ਮਾਲਕ ਪਿਆਰਾ ਪ੍ਰੀਤਮ ਬੜੇ ਹੀ ਪਿਆਰ ਨਾਲ ਫਰਮਾਇਆ ਕਿ ਇਹ ਸਭ ਉਸ ਕੁੱਲ ਮਾਲਕ ਬਾਬਾ ਜੀ ਦੀ ਮਿਹਰ ਸਦਕਾ ਹੋਇਆ ਹੈ। ਕੋਈ ਨਹੀਂ, ਚਾਚਾ ਜੀ ਨੂੰ ਮੁਕੰਮਲ ਆਰਾਮ ਆ ਜਾਵੇਗਾ, ਤੁਸੀਂ ਫਿਕਰ ਨਾ ਕਰੋ। ਸੋ ਪਿਆਰੇ ਪ੍ਰੇਮੀਓ ਵੀਰੋ, ਦੇਖੋ, ਸਭ ਕੁਝ ਕਰਕੇ ਵੀ ਆਪਣਾ ਨਾਂ ਨਹੀਂ ਜੀ ਲੈਂਦਾ। ਉਹ ਘਟ ਘਟ ਅੰਤਰ ਸਰਵ ਵਿਆਪਕ ਹੈ ਅਤੇ ਸਰਵ ਸ਼ਕਤੀਮਾਨ ਹੈ। ਸੋ ਉਸ ਪੂਰੇ ਗੁਰੂ ਦੀ ਕੀਤੀ ਸੇਵਾ ਕਦੇ ਵੀ ਨਿਸਫਲ ਨਹੀਂ ਜਾਂਦੀ। ਸੋ ਸਾਨੂੰ ਉਸ ਪਿਆਰੇ ਪ੍ਰੀਤਮ ਦੇ ਦਰਸ਼ਨ ਦੀ ਸੇਵਾ, ਭਗਤੀ ਤੇ ਭਜਨ ਬੰਦਗੀ ਤੇ ਜ਼ੋਰ ਦੇਣਾ ਚਾਹੀਦਾ ਹੈ। ਗੁਰੂ ਉੱਪਰ ਪੂਰਨ ਵਿਸ਼ਵਾਸ ਰੱਖਣ ਨਾਲ ਹੀ ਸਾਡੇ ਸਾਰੇ ਕੰਮ ਹੋ ਜਾਂਦੇ ਹਨ।